ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ ਵੇ, ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ ਵੇ, ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ ਵੇ, ਮੈਨੂੰ ਮਈਆ ਦੀ ਦੀਵਾਨੀ ਹੋ ਕੇ ਨੱਚ ਲੈਣ ਦੇ ਵੇ, ਮੈਨੂੰ ਦੋਖੀ ਨਾ। ਅੱਜ ਮੈਂ ਦਾ ਪੀਤਾ ਝੂਟਾ ਮਸਤੀ ਵਾਲਾ ਲੀਤਾ, ਨਾਮ ਚ ਰਚਦੀ ਰਚਦੀ ਨੇ, ਨਾਮ ਚ ਰਚਦੀ ਰਚਦੀ ਨੇ। ਨੀ ਮੈਂ ਅੱਜ ਕਮਲੀ ਹੋ ਜਾਣਾ ਅੜੀ, ਜਿਹੜੇ ਕੋਈ ਨੇੜੇ ਆਉਂਦੇ ਦੁਖੀਆਂ, ਉਹ ਨੇੜੇ ਆਉਂਦੇ ਦੁਖੀਆਂ, ਨੇੜੇ ਆਉਂਦੇ।
ਅੱਜ ਦਾ ਜਾਗਰਣ ਜੋ ਕਿ ਜੈ ਦੁਰਗਾ ਮਾਤਾ ਮੰਦਰ ਕਮੇਟੀ ਕਿਰਪਾਲ ਨਗਰ ਵੱਲੋਂ ਨੌਵਾਂ ਜਾਗਰਣ ਕਰਵਾਇਆ ਜਾ ਰਿਹਾ ਹੈ। ਵੈਸੇ ਤਾਂ ਲਗਾਤਾਰ ਜਾਗਰਣ ਇੱਥੇ ਪੱਚੀ ਤੀਹ ਹੋ ਚੁੱਕੇ ਨੇ, ਪਰ ਜੈ ਦੁਰਗਾ ਮਾਤਾ ਮੰਦਰ ਦਾ ਨਾਂ ਦੇ ਉੱਤੇ ਜਿਹੜਾ ਜਾਗਰਣ ਕੀਤਾ ਗਿਆ ਜਾਗਰਣ, ਉਹ ਸਾਡਾ ਜਿਹੜਾ ਹੈ ਨੌਵਾਂ ਹੈ ਔਰ ਪੂਰਾ ਸਹਿਯੋਗ ਸਾਰੇ ਏਰੀਏ ਦਾ, ਮੁਹੱਲੇ ਦਾ, ਮਾਰਕੀਟ ਐਸੋਸੀਏਸ਼ਨ ਦਾ ਮਿਲ ਰਿਹਾ ਹੈ ਔਰ ਵਧੀਆ ਵਧੀਆ ਮਾਂ ਜਵਾਲਾ ਜਿਹੜੀ ਹੈ ਖੁਸ਼ ਹੋ ਕੇ ਸਾਰੇ ਭਗਤਾਂ ਨੂੰ ਆਸ਼ੀਰਵਾਦ ਦੇ ਰਹੀ ਹੈ। ਸਵੇਰੇ ਕੱਲ੍ਹ ਭੇਜਿਆ ਸੀਗਾ ਜਵਾਲਾ ਜੀ ਤੋਂ ਜੋਤ ਲੈਣ ਲਈ ਔਰ ਜੋਤ ਲੈ ਕੇ ਸਵੇਰੇ ਆਏ ਨੇ। ਢੋਲ ਦੀ ਥਾਪ ਤੇ ਮਹਾਮਾਈ ਨੂੰ ਬਾਈਪਾਸ ਤੋਂ ਲੈ ਕੇ ਨਗਾਰਿਆਂ ਦੇ ਨਾਲ ਵੱਜਦੇ ਹੋਏ ਮਹਾਮਾਈ ਦੀ ਜੋਤ ਮੰਦਰ ਵਿੱਚ ਲਿਆਂਦੀ। ਉਸ ਤੋਂ ਬਾਅਦ ਸ਼ਾਮ ਨੂੰ ਮੰਦਰ ਤੋਂ ਢੋਲ ਦੇ ਨਾਲ ਤੇ ਸੰਗਤਾਂ ਦੇ ਨਾਲ ਆਪਾਂ ਸਾਰਿਆਂ ਨੇ ਇੱਥੇ ਰਲ ਕੇ ਆਪਣੇ ਮਹਾਮਾਈ ਦਾ ਦਰਬਾਰ ਜਿੱਥੇ ਸਜਿਆ ਉਹਦੇ ਵਿੱਚ ਵਿਰਾਜਮਾਨ ਕੀਤੀ ਔਰ ਸਾਰੇ ਭਗਤਜਨ ਤੁਸੀਂ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਬਾਹਰ। ਔਰ ਇਸੇ ਢੰਗ ਨਾਲ ਕੋਈ ਨਾ ਕੋਈ ਭਗਤਜਨ ਹਰ ਸਾਲ ਇਹ ਕਹਿੰਦਾ ਕਿ ਮੈਨੂੰ ਮਾਂ ਦਾ ਆਸ਼ੀਰਵਾਦ ਮਿਲਿਆ ਕਿ ਉਹ ਤਰ ਗਿਆ ਔਰ ਇਸ ਤਰ੍ਹਾਂ ਹੀ ਕਹਿੰਦੇ ਕਿ ਮਾਂ ਸਾਰਿਆਂ ਤੇ ਕਿਰਪਾ ਬਣਾਈ ਰੱਖੇ ਔਰ ਇਸੇ ਢੰਗ ਜਾਗਰਣ ਹੁੰਦਾ ਰਹੇ।
ਔਰ ਮਾਤਾ ਰਾਣੀ ਅੱਗੇ ਬੇਨਤੀ ਵੀ ਕਰਨਾ, ਮਾਤਾ ਰਾਣੀ ਇਸੇ ਤਰੀਕੇ ਨਾਲ ਹੀ ਸਾਡੇ ਸਾਰਿਆਂ ਤੇ ਆਪਣਾ ਆਸ਼ੀਰਵਾਦ ਰੱਖੇ ਔਰ ਅਸੀਂ ਹਮੇਸ਼ਾ ਹੀ ਮਾਤਾ ਰਾਣੀ ਦਾ ਗੁਣਗਾਨ ਕਰਦੇ।
ਤੇ ਨੌਜਵਾਨਾਂ ਨੂੰ ਕੀ ਮੈਸੇਜ ਦੋਗੇ?
ਨੌਜਵਾਨ ਨੂੰ ਨੌਜਵਾਨ ਨੂੰ ਨਸ਼ੇ ਤੋਂ ਮੁਕਤ ਜਿਹੜਾ ਵੇ ਰਹਿਣਾ ਚਾਹੀਦਾ ਵੇ, ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਵੇ ਔਰ ਬੁਰਾਈ ਤੋਂ ਦੂਰ ਰਹਿਣਾ ਚਾਹੀਦਾ। ਮੈਂ ਅੱਜ ਮਾਤਾ ਰਾਣੀ ਦੇ ਜਾਗਰਣ ਦੇ ਵਿੱਚ ਸਾਰੇ ਆਪਣੇ ਬੱਚਿਆਂ ਨੂੰ, ਭਰਾਵਾਂ ਨੂੰ, ਵੀਰਾਂ ਨੂੰ ਇਹੋ ਹੀ ਅਪੀਲ ਕਰਾਂਗਾ ਵੀ ਆਓ ਸਾਰੇ ਅਸੀਂ ਮਿਲ ਕੇ ਅੱਛੇ ਕੰਮ ਕਰੀਏ, ਦੇਸ਼ ਦੀ ਸੇਵਾ ਕਰੀਏ, ਆਪਣੇ ਇਲਾਕਾ ਵਾਸੀ ਦੀ ਸੇਵਾ ਕਰੀਏ।
ਤੁਸੀਂ ਵੱਖ ਵੱਖ ਜਗ੍ਹਾ 'ਤੇ ਜਾਂਦੇ ਹੋ, ਧਾਰਮਿਕ ਜਗ੍ਹਾ ਲਾ ਲਈਏ ਜਾਂ ਕੋਈ ਵੀ ਪ੍ਰੋਗਰਾਮ 'ਤੇ, ਤੇ ਕਿੰਨਾ ਕੁ ਤੁਹਾਨੂੰ ਲੋਕਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ?
ਦੇਖੋ, ਤੁਹਾਡੇ ਸਾਹਮਣੇ ਹੈ, ਸਾਰਾ ਦਿਨ ਹਲਕਾ ਸੈਂਟਰ ਦੇ ਵਿੱਚ ਸਾਰੇ ਮੇਰੀਆਂ ਭੈਣਾਂ ਵੀਰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਔਰ ਹਰ ਜਗ੍ਹਾ 'ਤੇ ਲੋਕੀ ਬੁਲਾਉਂਦੇ ਨੇ ਤੇ ਜਾਣਾ ਹੁੰਦਾ ਹੈ ਔਰ ਇਹ ਅੱਛੀ ਗੱਲ ਹੈ ਵੀ ਸਾਨੂੰ ਮਾਤਾ ਰਾਣੀ ਦਾ ਆਸ਼ੀਰਵਾਦ ਵੀ ਮਿਲਦਾ।
ਅੱਜ ਮਾਂ ਭਗਵਤੀ ਦਾ ਜਾਗਰਣ ਜੋ
ਇੱਕ ਮਿੰਟ, ਇੱਕ ਮਿੰਟ, ਬਸ ਇੱਕ ਮਿੰਟ ਭਾਜੀ। ਰਾਣਾ ਜੀ, ਉਸ ਤੋਂ ਬਾਅਦ ਆਪਾਂ ਬਿਲਕੁਲ ਤਿਆਰ ਨੇ।
ਜੋ ਕਿਰਪਾਲ ਨਗਰ ਏਰੀਏ ਦੇ ਵਿੱਚ ਸੈਣੀ ਸਾਹਿਬ ਵੱਲੋਂ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਜੋ ਮਾਤਾ ਰਾਣੀ ਦਾ ਗੁਣਗਾਨ ਕੀਤਾ ਜਾ ਰਿਹਾ, ਮੈਂ ਐਮ ਐਲ ਏ ਅਸ਼ੋਕ ਪਰਾਸ਼ਰ ਪੱਪੀ ਜੀ ਵੱਲੋਂ, ਕਿਉਂਕਿ ਸਾਰੀ ਸੁਸਾਇਟੀ ਦੇ ਨਾਲ ਪੁਰਾਣੇ ਜੁੜੇ ਹੋਣ ਕਰਕੇ, ਇੱਕ ਪਰਿਵਾਰ ਦਾ ਮੈਂਬਰ ਹੋਣ ਦੇ ਕਰਕੇ, ਐਮ ਐਲ ਏ ਸਾਹਿਬ ਤੇ ਇਹਨਾਂ ਦਾ ਇੱਕ ਪਰਿਵਾਰਕ ਰਿਸ਼ਤਾ ਹੋਣ ਦੇ ਕਰਕੇ, ਪਰਿਵਾਰ ਵੱਲੋਂ, ਸਾਰੇ ਪਰਾਸ਼ਰ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੈਣੀ ਸਾਹਿਬ ਤੇ ਉਹਨਾਂ ਦੀ ਸਾਰੀ ਕਮੇਟੀ ਦੇ ਦੋਨੋਂ ਹੱਥਾਂ ਨਾਲ ਆਪਣਾ ਆਸ਼ੀਰਵਾਦ ਬਣਾ ਕੇ ਰੱਖਿਓ ਕਿ ਇਹ ਇੱਦਾਂ ਹੀ ਸਮਾਜ ਦੀ, ਆਪਣੇ ਧਰਮ ਦੀ ਤੇ ਆਪਣੇ ਏਰੀਏ ਦੀ ਸੇਵਾ ਕਰਦੇ ਰਹਿਣ। ਜੈ ਮਾਤਾ ਦੀ।